ਠੀਕ ਹੈ ਸਰ, ਮੈਂ ਫਾਜ਼ਿਲਕਾ ਸੀਗਾ ਜੀ, ਜਸਟ ਸਰ ਪਰਸੋਂ ਹੀ ਜੁਆਇਨ ਕਰਿਆ।
ਸਰ, ਇਹ ਜੋ ਫੰਕਸ਼ਨ ਹੈ ਆਪਣਾ ਚਲਾਵਾਂਗੇ ਸਰ। ਤੇ ਸਰ, ਸਿੱਧਾ
ਨਹੀਂ, ਪਹਿਲਾਂ ਇਨੌਗਰੇਸ਼ਨ।
ਚਲਿਏ ਸਰ, ਆਓ ਆਓ।
ਬਸ 2 ਮਿੰਟ। ਠੀਕ ਹੋ? ਹਾਂਜੀ।
ਹੂੰ ਹੂੰ
ਆਜੋ, ਬੈਠ ਜਾਓ,
ਬੈਠੋ ਬੈਠੋ।
ਸਰ, ਮੰਤਰੀ ਸਾਹਿਬ ਗੱਲ ਕਰਨਗੇ ਸਰ, ਮੰਤਰੀ ਜੀ।
हाँ, सामने आइए, बस सामने।
ਪਿੱਛੇ ਹੋ ਜਾਓ, ਪਿੱਛੇ ਥੋੜਾ।
ਪਿੱਛੇ ਹੋ ਜਾਓ ਭਾਈ, ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਮੈਂ ਉਹਨੂੰ ਭੇਜ ਦੇਣੀ ਚੰਡੀਗੜ੍ਹ। ਕਾਕਾ, ਕੀ ਕਰਨ ਦੇ ਹੋ? ਕੈਮਰਾ
ਆਓ ਸਰ, ਉਧਰ ਆਓ, ਉਧਰ ਆਓ।
ਭਾਜੀ ਯਾਰ, ਭਾਜੀ, ਥੋੜਾ ਪਿੱਛੇ ਨੂੰ ਆਓ ਤੁਸੀਂ। ਤੁਸੀਂ ਉੱਧਰ ਆ ਜਾਓ ਜੀ, ਇੱਧਰ ਆ ਜਾਓ। ਹੋਰ ਹੈ ਕੋਈ?
हाँ जी सर, हाँ जी सर। ये जो प्रोजेक्ट है, ये बीसी
ਪਹਿਲਾਂ ਇਹ ਦੱਸੋ, ਕਿੰਨੇ ਸਾਲਾਂ ਦਾ ਰੁਕਿਆ?
15 ਸਾਲਾਂ ਦਾ, 15 ਇਅਰਸ ਇਹ ਰੁਕੇ ਹੋਇਆ ਸੀ। ਇਹ ਪ੍ਰੋਜੈਕਟ 2009 में ਸਟਾਰਟ ਹੋਇਆ ਸੀ ਸਰ। ਮੈਨੂੰ ਲੱਗਦਾ ਹੈ ਮੇਰੇ ਤੋਂ ਬਾਤ ਕਰੋ ਕਿ ਮੈਂ
ਨਹੀਂ, ਆਪਾਂ ਉੱਧਰ ਵੀਸੀ ਅੰਦਰ ਕਰਨੀ ਹੈ।
ਸਰ, ਇੱਥੇ ਗੱਲ
ਅੰਦਰ ਅੰਦਰ ਟੇਬਲ ਤੇ ਬੈਠਦੇ ਆ ਜਾਓ ਆਰਾਮ ਨਾਲ ਜੀ, ਜਲਦੀ ਆ।
ਟੇਬਲ
ਠੀਕ ਹੈ ਜੀ, ਰੱਖੋ ਬਈ ਮਾਈਕ ਰੱਖੋ।
ਮਾਈਕ ਚੈੱਕ ਬੋਲੀ ਮਾੜੀ ਜਿਹੀ, ਮਾਈਕ ਚੈੱਕ। ਓਕੇ।
ਇਹ ਬਾਅਦ ਦੇ ਦਾਂਗੇ। ਆਓ ਜੀ,
ਕਾਕਾ, ਲੱਸੀ ਨੂੰ ਹੱਥ ਨਹੀਂ ਪਾਉਣਾ ਕਿਸੇ ਨੇ।
ਆ ਕਿੱਦਾਂ ਦਾ ਟੀਵੀ ਹੱਥ ਰੱਖਿਆ ਸਰ, ਕਿੱਦਾਂ ਦਾ ਬੱਚਾ ਦੇਖਿਓ ਯਾਰ।
ਆ ਜਾਓ, ਇੱਧਰ ਹੀ ਆ ਜਾਓ।
ਆਓ ਬੈਠੋ, ਬੈਠੋ ਮੰਤਰੀ ਜੀ, ਬੈਠੋ।
ਮਾਈਕ ਲਿਆ ਯਾਰ।
7 ਲੱਖ ਲੋਕਾਂ ਨੂੰ ਫਾਇਦਾ ਕਰੇਗਾ ਸਰ ਇਹ।
ਜਿਹੜੇ ਰੋਜ਼ ਜਾਂਦੇ ਆ।
ਨਾ ਰਾਜੇ, ਟਿਕ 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 ਟਿਕ।
ਮਾਈਕ ਅੱਗੇ ਕਰਦਾ ਮਾਈਕ।
ਆ ਲਓ ਲਓ, ਆ ਗਿਆ ਵੀਰੇ, ਆ ਗਿਆ।
ਨਾਲ।
ਜੀ ਸਰ।
ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਸਰ, ਅੱਜ ਜਿਹੜਾ ਇੱਕ ਸ਼ੁਰੂਆਤ ਮਾਈਕ ਉਧਰ ਨੂੰ ਕਰਨਾ ਬੇਟਾ ਜੀ। ਪਹਿਲਾਂ ਬੰਦ ਕਰ ਲਓ ਮਾਈਕ ਸਾਰੇ।
ਇੱਕ ਮਿੰਟ ਸਰ, ਮਾਈਕ ਇੱਧਰ ਕਰ ਲਿਓ, ਆਵਾਜ਼ ਮਾਰੇ
ਸਰ, ਥੋੜਾ ਜਿਹਾ ਪੇਪਰ ਪੜ੍ਹਨਾ
ਪਰ ਤੁਸੀਂ ਬੋਲੋਗੇ।
ਤੁਸੀਂ ਪਹਿਲਾਂ ਬੋਲੋ।
ਕਰਦੇ ਇੱਧਰ ਨੂੰ ਭਾਜੀ। ਨਹੀਂ ਨਹੀਂ ਸਰ, ਇਹਦੇ ਫਿਰ ਡਬਲ ਆਵਾਜ਼ ਆਏਗੀ।
ਜੀ, ਰੈਡੀ?
ਜੀ ਸਰ।
ਹਾਂਜੀ, ਅੱਜ ਉਦਘਾਟਨ ਕੀਤਾ ਗਿਆ ਹੈ ਮਿਸਿੰਗ ਲਿੰਕ
ਸਰ, ਅੱਜ ਜਿਹੜਾ
ਅੱਜ ਦਾ ਜੋ ਉਦਘਾਟਨ ਕੀਤਾ ਗਿਆ, ਇਹ ਮਲੇਰਕੋਟਲਾ ਰੋਡ ਤੋਂ ਸਿੱਧਵਾਂ ਕਨਾਲ ਲੋਹਾਰਾ ਬ੍ਰਿਜ ਮਿਸਿੰਗ ਲਿੰਕ 2 ਰੋਡ ਆ, ਜਿਹੜੀ 15 ਸਾਲਾਂ ਤੋਂ ਰੁਕਿਆ ਹੋਇਆ ਕੰਮ ਸੀ, ਤੇ ਸਾਡੇ ਮਾਨਯੋਗ ਐਮਪੀ ਸੰਜੀਵ ਅਰੋੜਾ ਜੀ, ਜੋ ਵੈਸਟ ਹਲਕੇ ਦੇ ਉਮੀਦਵਾਰ ਵੀ ਨੇ, ਸੋ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਕਿ ਇਹਦਾ ਪ੍ਰੋਜੈਕਟ ਚਾਲੂ ਕੀਤਾ ਜਾਵੇ, ਤੇ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੋਇਆ ਤੇ ਸਾਡੇ ਡਿਪਾਰਟਮੈਂਟ ਗਲਾਡਾ ਵੱਲੋਂ 31,14,000 ਰੁਪਇਆ ਜਿਹੜਾ ਇਹਦਾ 31,14,000 ਰੁਪਇਆ ਦੇ ਕੇ ਅੱਜ ਕੰਮਾਂ ਦੀ ਸ਼ੁਰੂਆਤ ਹੋਈ।
ਦਾ।
ਡਿਟੇਲ ਦੇ ਵਿੱਚ ਅਰੋੜਾ ਸਾਹਿਬ ਤੁਹਾਨੂੰ ਡਿਟੇਲ 'ਚ ਦੱਸਣਗੇ ਕਿ ਕਦੋਂ ਦਾ ਪ੍ਰੋਜੈਕਟ ਰੁਕਿਆ ਹੋਇਆ ਸੀ, ਕਿਵੇਂ ਕਿਵੇਂ ਪਾਸ ਹੋਇਆ ਤੇ ਕਿੰਨੀ ਜਲਦੀ ਤਿਆਰ ਹੋ ਰਿਹਾ। ਇਹ ਸਾਰੀ ਜਿਹੜੀ ਇਸ ਮਿਹਨਤ ਦਾ ਫਲ ਐਮਪੀ ਸੰਜੀਵ ਅਰੋੜਾ ਸਾਹਿਬ ਨੂੰ ਮੈਂ ਦਿੰਦਾ ਕਿ ਇਹਨਾਂ ਦੀ ਮਿਹਨਤ ਸਦਕਾ ਇਹਦਾ ਕੰਮ ਸ਼ੁਰੂਆਤ ਹੋਈ ਹੈ। ਸੋ ਹਲਕਾ ਸੰਗੋਵਾਲ ਐਮਐਲਏ ਸਾਡੇ ਜੀਵਨ ਸਿੰਘ ਸੰਗੋਵਾਲ ਦਾ, ਉਹਨਾਂ ਨੂੰ ਵੀ ਮੁਬਾਰਕਬਾਦ ਹੈ ਕਿ ਬਹੁਤ ਵੱਡਾ ਪ੍ਰੋਜੈਕਟ ਹਲਕਾ ਗਿੱਲ ਦੇ ਵਿੱਚ ਆ ਰਿਹਾ। ਸੋ ਮੈਂ ਅਰੋੜਾ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਪ੍ਰੋਜੈਕਟ ਦੇ ਵਿੱਚ
ਆ ਲੈ ਯਾਰ, ਉਹਨਾਂ ਨੇ ਕੋਈ ਨਾ ਦਿੱਤਿਆ ਤੂੰ ਆ ਦਿੱਤਿਆ।
ਸਰਕਾਰਾਂ ਪਹਿਲਾਂ ਵੀ ਆਈਆਂ ਸੀ, ਵਾਅਦੇ ਕਰ ਗਈਆਂ, ਲੇਕਿਨ ਕੰਮ ਨਹੀਂ ਹੋਏ।
ਪਰ ਇਹ ਪਹਿਲੀ ਪਹਿਲੀ ਸਰਕਾਰ ਹੈ ਜਿਹੜੀ ਜੋ ਵਾਅਦਾ ਕਰਦੀ ਹੈ, ਜੋ ਗਰੰਟੀ ਦਿੰਦੀ ਹੈ।
ਇਹਦੇ ਲਈ ਕੀ ਕਹਿਣਾ ਚਾਹੋਗੇ?
ਪਹਿਲੀ ਸਰਕਾਰ ਹੈ ਸਾਡੇ ਅਰਵਿੰਦ ਕੇਜਰੀਵਾਲ ਜੀ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਕਿ ਜਿਹੜੀ ਵਾਅਦੇ ਨਹੀਂ ਕਰਦੀ, ਗਰੰਟੀਆਂ ਦਿੰਦੀ ਹੈ, ਤੇ ਉਹ ਗਰੰਟੀਆਂ ਨੂੰ ਨਾਲ ਦੀ ਨਾਲ ਪੂਰਾ ਕਰਦੀ ਹੈ। ਚਾਹੇ ਉਹ ਜਿਵੇਂ ਨਸ਼ਾ ਮੁਕਤ ਪੰਜਾਬ ਦਾ ਹੋਵੇ, ਚਾਹੇ ਐਜੂਕੇਸ਼ਨ ਦਾ ਹੋਵੇ, ਚਾਹੇ ਸਰਕਾਰੀ ਹਸਪਤਾਲਾਂ ਦੀ ਜਿਹੜੀ ਸਾਡੇ ਅਰੋੜਾ ਸਾਹਿਬ ਨੇ ਬਹੁਤ ਮਿਹਨਤ ਕੀਤੀ, ਹਸਪਤਾਲਾਂ ਨੂੰ ਤਬਦੀਲ ਕੀਤਾ, ਲੁਧਿਆਣੇ ਦੇ ਨੂੰ ਬਹੁਤ ਵਧੀਆ ਬਣਾਇਆ। ESI ਹਸਪਤਾਲ 'ਚ ਹਜ਼ਾਰਾਂ ਹੀ ਕੰਮ ਜਿਹੜੇ ਅਰੋੜਾ ਸਾਹਿਬ ਨੇ ਆਪਣੇ ਐਮਪੀ ਕੋਟੇ 'ਚ ਲਿਆ ਕੇ ਪੂਰੇ ਪੰਜਾਬ ਲਈ, ਲੁਧਿਆਣੇ ਲਈ ਸਪੈਸ਼ਲ ਕੰਮ ਹੋਏ, ਏਅਰਪੋਰਟ ਲਿਆਂਦਾ। ਸੋ ਬਹੁਤ ਕੰਮ ਜਿਹੜੇ ਅਰੋੜਾ ਸਾਹਿਬ ਨੇ ਕੀਤੇ ਆ, ਤੇ ਅੱਜ ਲੁਧਿਆਣੇ ਦੇ ਲੋਕ ਜਿਹੜੇ ਆ, ਪੂਰਾ ਲੁਧਿਆਣਾ ਪਿਆਰ ਕਰ ਰਿਹਾ, ਤੇ ਵੈਸਟ ਹਲਕੇ ਦੇ ਵਿੱਚ ਉਮੀਦਵਾਰ ਨੇ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਜਿਹੜੀ ਸੀਟ ਆਏ, ਅਸੀਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਜਿੱਤ ਕੇ ਸੀਟ ਪਾਵਾਂਗੇ। ਸੋ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਐਡੇ ਐਡੇ ਵੱਡੇ ਪ੍ਰੋਜੈਕਟ ਜਿਹੜੇ ਕਿ ਪਿਛਲੇ 20-20 ਸਾਲ ਤੋਂ, 30-30 ਸਾਲ ਤੋਂ ਰੁਕੇ ਹੋਏ ਸੀ, ਉਹ ਸਾਡੇ ਸੰਜੀਵ ਅਰੋੜਾ ਜੀ ਮਿਹਨਤ ਸਦਕਾ ਬਣ ਰਹੇ ਆ। ਸੋ ਮੈਂ ਲੁਧਿਆਣਾ ਵੈਸਟ ਹਲਕਾ ਦੇ ਲੋਕਾਂ ਨੂੰ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਇਹ ਹੁਣ ਇਲੈਕਸ਼ਨ ਦੇ ਵਿੱਚ ਸਾਥ ਦਿਓ ਤੇ ਤਕਰੀਬਨ ਜਿਹੜੀ ਇੱਕ ਇੱਕ ਵੋਟ ਹੈ, ਉਹ ਸਾਡੇ ਐਮਪੀ ਸੰਜੀਵ ਅਰੋੜਾ ਜੀ ਨੂੰ ਪਾਓ।
ਜੀ, ਅੱਗੇ ਸਰਕਾਰਾਂ ਜਿਹੜੀਆਂ ਸੀਗੀਆਂ 4.5 ਸਾਲ ਤੋਂ ਬਾਅਦ ਦਿਖਦੀਆਂ ਹੁੰਦੀਆਂ ਸੀ, ਕੰਮ ਕਰਦੀਆਂ ਹੁੰਦੀਆਂ ਸੀ, ਲੇਕਿਨ ਇਹ ਜਦ ਦੀ ਸਰਕਾਰ ਆਈ ਕੰਮ ਕਰ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਅਸੀਂ ਪਹਿਲੇ ਦਿਨ ਤੋਂ ਹੀ ਅਸੀਂ ਲੋਕਾਂ ਨਾਲ ਗਰੰਟੀਆਂ ਦਿੱਤੀਆਂ ਸੀ, ਕਿਉਂਕਿ ਝੂਠੇ ਵਾਅਦੇ ਨਹੀਂ ਕੀਤੇ ਸੀ। ਪਹਿਲੇ ਦਿਨ ਤੋਂ ਹੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਤਲਬ ਇੱਕ ਦਿਨ ਤੋਂ ਸਾਨੂੰ ਇਹੀ ਹੁਕਮ ਹੈ ਕਿ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ ਤੇ ਲੋਕਾਂ ਦੀ ਸੇਵਾ 'ਚ ਦਿਨ ਰਾਤ ਲੱਗੇ ਹੋਏ ਆ। ਸੋ ਬਹੁਤ ਡਿਟੇਲ ਦੇ ਵਿੱਚ ਹੁਣ ਜਿਹੜੇ ਸਾਡੇ ਐਮਪੀ ਸੰਜੀਵ ਅਰੋੜਾ ਜੀ ਤੁਹਾਡੇ ਨਾਲ ਗੱਲ
ਠੀਕ।
ਕਰ ਲਓ ਫਿਰ ਹੁਣ ਥੋੜਾ ਬਾਈ ਕਰਨਾ, ਸੈੱਟ ਕਰਨਾ ਪੈਣਾ ਫਿਰ। ਪਹਿਲਾਂ ਹੀ ਸੈੱਟ ਕਰ ਲਓ ਭਾਜੀ ਮਾਈਕ ਨੂੰ।
ਇਸ ਤਰ੍ਹਾਂ ਬੋਲੇ ਕਰੋ ਯਾਰ ਵਿੱਚ।
ਜੀ ਸਰ, ਓਕੇ। ਅੱਜ ਜਿਹੜੀ ਤੁਸੀਂ
ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਸਾਡਾ। ਮੈਂ ਧੰਨਵਾਦ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਕੇਜਰੀ, ਤੇ ਮੈਂ ਮੰਤਰੀ ਜੀ ਨੂੰ ਰਿਕੁਐਸਟ ਕੀਤੀ, ਕਹਿੰਦੇ ਕੋਈ ਗੱਲ ਹੀ ਨਹੀਂ ਜੀ। ਸੀਏ ਸਾਹਿਬ ਨੇ ਫਾਈਲ ਬਣਾਈ। ਇਹ ਹੁਣ ਮੈਂ ਤੁਹਾਨੂੰ ਦੱਸ ਰਿਹਾ 31 ਕਰੋੜ ਰੁਪਏ ਦੀ ਲਾਗਤ ਨਾਲ, 31.25 ਕਰੋੜ ਦੀ ਲਾਗਤ ਨਾਲ ਇਹ ਮਿਸਿੰਗ ਲਿੰਕ ਬਣ ਰਿਹਾ। ਇਹ ਘੱਟੋ ਘੱਟ 8 ਤੋਂ 10 ਲੱਖ ਬੰਦਿਆਂ ਦਾ ਇਹਦੇ 'ਚ ਫਾਇਦਾ ਹੋਣਾ ਜਿਹੜੇ ਰੋਜ਼ ਇੱਥੋਂ ਟਰੈਵਲ ਕਰਦੇ ਆ। ਅੱਧਾ ਉਹਨਾਂ ਦਾ ਟਾਈਮ ਰਹਿ ਜਾਣਾ, ਅੱਧੇ ਤੋਂ ਵੀ ਘੱਟ ਟਾਈਮ ਰਹਿ ਜਾਣਾ। ਇਹ ਸਿਰਫ ਇੱਕ ਗੱਲ ਹੈ ਵੀ ਰਸਤੇ ਵਿੱਚ ਥੋੜਾ ਜਿਹਾ ਟੁਕੜਾ ਹੈ ਤੇ ਵੈਸੇ ਤਾਂ 200 ਫੁੱਟ ਦੀ ਰੋਡ ਹੈ, 80 ਫੁੱਟ ਦੀ ਰੋਡ ਹੈ, ਉਹ ਵੀ ਉੱਥੇ ਕੋਈ ਥੋੜੀ ਆਬਸਟਰਕਸ਼ਨ ਹੈ, ਕੋਈ ਘਰ ਘੁਰ ਹੈਗੇ, ਉਹਨਾਂ ਨਾਲ ਗੱਲ ਕਰ ਰਹੇ ਆ, ਉਹਨਾਂ ਨੂੰ ਕਰਨੇ ਤਾਂ ਪੈਣੇ ਆ, ਬਾਕੀ ਨਹੀਂ ਤਾਂ ਉਨੀ ਦੇਰ 80 ਫੁੱਟ ਰੋਡ ਰਹਿ ਜਾਊਗੀ। ਕਿਉਂ ਜੀ, ਕਿੰਨੇ ਕਿੰਨੇ 40 ਕੁ ਮੀਟਰ ਹੈ?
ਨਹੀਂ ਸਰ, ਉਹ ਹੈਗੀ ਆ 100 ਮੀਟਰ ਰੋਡ ਤੋਂ 80।
100 ਮੀਟਰ ਰੋਡ ਹੈਗੀ ਹੈ, ਪਰ ਲੋਕਾਂ ਦਾ ਕੰਮ ਚਾਲੂ ਹੋ ਜਾਊਗਾ। ਔਰ ਇਹ ਮੈਂ ਹੁਣੇ ਪੁੱਛਿਆ ਸੀਗਾ ਸੀਏ ਸਾਹਿਬ ਨੂੰ, ਮੈਂ ਕਿੰਨੀ ਦੇਰ ਚ ਮੁਕਾ ਦੋਗੇ, ਪਰ ਇਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ 5 ਮਹੀਨਿਆਂ 'ਚ ਇਹ ਸੜਕ ਪੂਰੀ ਹੋ ਜਾਏਗੀ। ਔਰ ਇਹ ਸਾਰਾ ਪੈਸਾ ਜਿਹੜਾ ਹੈਗਾ, ਇਹ EDC external development charges ਦਾ ਜਿਹੜਾ ਪੈਸਾ ਹੈ, ਉੱਥੋਂ ਆਇਆ ਹੋਇਆ, ਇਹ ਉੱਥੋਂ ਲੱਗ ਰਿਹਾ ਸਾਰਾ ਪੈਸਾ।
ਸਰ, ਗਲਾਡਾ ਦੇ ਵਿੱਚ ਜਿਹੜੇ ਵੀ ਕੰਮ ਹੁੰਦੇ ਨੇ, ਉਹ ਹਮੇਸ਼ਾ ਹੀ ਕਹਿੰਦੇ ਸਲੋ ਬਹੁਤ ਹੁੰਦੇ ਨੇ, ਚਾਹੇ ਮਿਸਿੰਗ ਲਿੰਕ ਵੀ ਸੀਗਾ, ਚਾਹੇ ਇੱਧਰ ਵੀ ਜਿਹੜਾ ਲਿੰਕ ਇਹਦੇ ਨਾਲ ਜੁਆਇਨ ਹੋਣਾ, ਜਿਹੜਾ ਹੁਣ ਫਲਾਈਓਵਰ ਰੇਲਵੇ ਦੇ ਉੱਤੇ ਬਣ ਰਿਹਾ, ਉਹ ਵੀ ਬੜੇ ਸਾਲਾਂ ਤੋਂ ਲਟਕਿਆ ਹੋਇਆ ਸੀਗਾ। ਕਿੰਨੀ ਕੁ ਸਰ ਤੇਜ਼ੀ ਆਊਗੀ, ਕਿਉਂਕਿ 15 ਸਾਲ ਤੋਂ ਇਹ ਕੰਮ ਰੁਕਿਆ ਹੋਇਆ।
ਨਹੀਂ, ਗੱਲ ਸੁਣੋ, ਇਹ ਨਾ ਕਹੋ ਗਲਾਡਾ, ਗਲਾਡਾ ਕਰਕੇ ਬਹੁਤ ਕੁਝ ਬਣੀ ਜਾਂਦਾ ਜਿਹੜਾ ਤੁਹਾਨੂੰ ਪਤਾ ਨਹੀਂ। ਤੇ ਦੇਖੋ, ਗਲਾਡਾ ਨੂੰ ਸਾਨੂੰ।
ਚਾਹੀਦਾ ਹੁੰਦਾ ਸੀ ਗਲਾਡਾ ਦਾ ਵਰਤ ਲਈਦਾ, ਏਅਰਪੋਰਟ ਗਲਾਡਾ ਕਰਕੇ ਬਣ ਰਿਹਾ। ਸੋ ਗਲਾਡਾ ਦੇ ਇਹੋ ਜਿਹੇ ਕੰਮ ਹੁੰਦੇ ਜਿਹੜੇ ਦਿਸਦੇ ਨਹੀਂ, ਪਤਾ ਨਹੀਂ ਲੱਗਦੇ ਵੀ ਇਹ ਗਲਾਡਾ ਦਾ ਕੰਮ ਹੈ, ਉਹ ਨਾਮ ਕਿਸੇ ਹੋਰ ਡਿਪਾਰਟਮੈਂਟ ਦਾ ਹੁੰਦਾ, ਪੈਸੇ ਇਹਨਾਂ ਦੇ।
ਤਾਜਪੁਰ ਰੋਡ ਵੀ ਗਲਾਡਾ ਕਰਕੇ ਬਣ ਰਿਹਾ।
ਤਾਜਪੁਰ ਰੋਡ ਦੇਖੋ ਗਲਾਡਾ ਕਰਕੇ ਬਣ ਗਈ। ਅਸੀਂ ਗਲਾਡਾ ਕੋਲ ਪੈਸੇ ਨਹੀਂ ਰਹਿਣ ਦਿੰਦੇ, ਸਪੀਡ ਨਾਲ ਪੈਸੇ ਲੈ ਲਈਦੇ ਆ, ਕਿਉਂਕਿ ਇਹ ਲੋਕਾਂ ਦਾ ਪੈਸਾ ਲੋਕਾਂ 'ਚ ਵਰਤੋਂ ਹੋਣਾ ਚਾਹੀਦਾ।
ਸਪੀਡ ਦੀ ਗੱਲ ਕਰ ਰਹੇ ਸੀ।
ਔਰ ਇਹ ਸੀਏ ਸਾਹਿਬ ਨੇ ਪ੍ਰੋਮਿਸ ਕੀਤਾ ਕਿ ਜਿੰਨੇ ਪੈਂਡਿੰਗ ਕੰਮ ਹੈ ਗਲਾਡਾ ਦੇ ਹੋਣਗੇ। ਹੁਣ ਐਨਓਸੀ ਵੀ ਬੜੀ ਤੇਜ਼ੀ ਨਾਲ ਜਾ ਰਹੇ ਆ। ਪਹਿਲਾਂ ਦੇਖੋ ਰੋਜ਼ ਦੇ 2 ਜਾਂ 3 ਐਨਓਸੀ ਹੁੰਦੇ ਸੀਗੇ ਪਿੱਛੇ, ਹੁਣ ਕਿੰਨਾ ਹੋ ਗਿਆ ਸੀਏ ਸਾਹਿਬ? 2000 ਹੋ ਗਏ।
ਅਸੀਂ ਸਰ 7500 ਟੋਟਲ ਪੈਂਡਿੰਗ ਸੀ ਸਾਡੇ ਕੋਲ, ਹੁਣ 1200 ਹੀ ਰਹਿ ਗਈ। ਬਾਕੀ ਪ੍ਰੋਸੈਸ ਕਰਤੀ ਸਰ, ਜਿਹਨੂੰ ਦੇਣੇ ਸੀ ਦੇਤੇ, ਜਿਹਦੇ ਡਾਕੂਮੈਂਟ ਸੀ ਉਹਨੂੰ ਵੀ ਲਿਖਤਾ, ਅਸੀਂ ਕੋਈ ਕੇਸ ਨਹੀਂ ਛੱਡਿਆ।
ਮਤਲਬ ਕਿ ਤੁਸੀਂ ਹੁਣ ਜਾ ਕੇ ਲੋਕਾਂ ਦਾ ਪੁੱਛੋ। ਮੈਂ ਪਿੱਛੇ ਕੈਂਪ 'ਚ ਗਿਆ ਸੀ, ਇਹਨਾਂ ਨੇ ਲਗਾਇਆ ਸੀ, ਤੇ ਲੋਕੀ ਮੈਨੂੰ ਕਹੀ ਜਾਂਦੇ ਸੀ ਜੀ, ਕੋਈ ਕਹੀ ਜਾਵੇ 5 ਸਾਲ ਦਾ ਐਨਓਸੀ ਪੈਂਡਿੰਗ ਹੈ, ਨਾ ਵਿਚਾਰਿਆਂ ਨੂੰ ਬੈਂਕ ਤੋਂ ਲੋਨ ਮਿਲਦੇ ਸੀ, ਨਾ ਬਿਜਲੀ ਦੇ ਮੀਟਰ ਲੱਗਦੇ ਸੀ। ਹੁਣ ਸਾਰੇ ਐਨਓਸੀ ਵੀ ਦੇਈ ਜਾਂਦੇ ਆ। ਜਿਹੜੇ 500 ਗਜ ਤੋਂ ਘੱਟ ਐਨਓਸੀ ਦੀ ਨਹੀਂ ਲੋੜ, ਉੱਥੇ ਵੀ ਡਿਪਾਰਟਮੈਂਟ ਮੰਗੀ ਜਾਂਦੇ, ਕਈ ਬੈਂਕਾਂ ਵਾਲੇ ਵੀ ਮੰਗ,
ਸਰ, ਕੈਮਰਾ ਫੇਸ।
ਬੈਂਕਾਂ ਵਾਲੇ ਵੀ ਮੰਗੀ ਜਾਂਦੇ, ਤੇ ਉਹ ਅਸੀਂ ਸਾਰਾ ਕਰ ਰਹੇ ਹਾਂ।
ਸਰ, ਸਾਹਮਣੇ। ਸਰ, ਜਿਵੇਂ ਤੁਸੀਂ ਹੁਣੀ ਕੈਂਪ ਦੀ ਗੱਲ ਕੀਤੀ, ਕੈਂਪਾਂ ਦੇ ਵਿੱਚ ਪਹਿਲਾਂ ਕਾਫੀ ਦੇਰ ਤੋਂ ਟਰਾਂਸਫਾਰਮ ਨਹੀਂ ਲੱਗੇ ਸੀ, ਜਦ ਕਿਹਾ ਵਾ ਉਦੋਂ ਤੋਂ ਲਗਾਤਾਰ ਟਰਾਂਸਫਾਰਮ ਵੀ ਲੱਗ ਰਿਹਾ, ਲੋਕਾਂ 'ਚ ਰਾਹਤ ਮਿਲੀ ਹੈ।
ਮਹਾਰਾਜ, 237 ਟਰਾਂਸਫਾਰਮਰ ਲੱਗਣੇ ਹੈਗੇ ਟੋਟਲ। 237 ਵਿੱਚੋਂ 100 ਟਰਾਂਸਫਾਰਮਰ ਤੋਂ ਵੱਧ ਲੱਗ ਚੁੱਕਾ ਲੁਧਿਆਣੇ 'ਚ ਔਰ ਪੂਰੀ ਸਪੀਡ ਨਾਲ ਲੱਗ।
ਸਰ, ਇਹ ਕੰਪਲੀਟ ਸੜਕ ਕਦੋਂ ਤੱਕ ਲੋਕਾਂ ਵਾਸਤੇ ਚਾਲੂ ਹੋਊਗੀ, ਚਾਹੇ ਇਹ ਮਿਸਿੰਗ ਲਿੰਕ ਚਾਹੇ ਇੱਧਰ?
ਇਹ 5 ਮਹੀਨਿਆਂ 'ਚ, 5 ਮਹੀਨਿਆਂ 'ਚ
5 ਮਹੀਨੇ ਜੀ।
ਠੀਕ ਹੈ।
ਚਾਲੂ ਕਰਾਂਗੇ ਬਿਲਕੁਲ।
ਇਹ ਵੱਧ ਤੋਂ ਵੱਧ ਟਾਈਮ ਹੈ।
ਠੀਕ ਹੈ
ਹਾਂ, ਜੋ ਇਹਨਾਂ ਨੇ 5 ਮਹੀਨੇ ਕਿਹਾ, ਕੋਸ਼ਿਸ਼ ਕਰਾਂਗੇ ਜਲਦੀ ਕਰਨ ਜੀ।
ਜੀ।
ਹੋਰ ਦੱਸੋ ਕੁਝ ਪੁੱਛਣਾ ਤਾਂ।
ਠੀਕ ਹੈ।
ਚਲੋ, ਵਧਾਈ ਹੋਵੇ ਸਾਰੇ ਲੁਧਿਆਣੇ ਵਾਲਿਆਂ ਨੂੰ, ਜਿਹੜਾ ਇਹ ਮਿਸਿੰਗ ਲਿੰਕ ਸੀ ਇੰਨੀ ਦੇਰ ਦਾ ਬੰਦ ਸੀ, ਔਰ ਸ਼ੁਕਰਗੁਜ਼ਾਰ ਹਾਂ ਅਸੀਂ ਮੁੰਡੀਆਂ ਸਾਹਿਬ ਦਾ ਕਿ ਇਹਨਾਂ ਨੇ ਸਾਡੀ ਰਿਕੁਐਸਟ ਮੰਨੀ ਡਿਪਾਰਟਮੈਂਟ।